ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਸਮਝਣ ਜਾ ਰਹੇ ਹਾਂ ਕਿ ਚੰਡੀਗੜ੍ਹ ਦੇ ਸਰਕਾਰੀ ਸਕੂਲਾਂ ਵਿੱਚ ਮਾਸਟਰ ਕਾਡਰ ਅਤੇ ETT teacher ਦੀ ਜਿਹੜੀ ਭਰਤੀ ਦਾ ਰਿਕਰੂਟਮੈਂਟ ਹੈਗਾ ਜੀ, ਉਹ ਜਾਰੀ ਕੀਤਾ ਜਾ ਸਕਦਾ ਹੈ। ਕਦੋਂ ਜਾਰੀ ਕੀਤਾ ਜਾ ਸਕਦਾ ਹੈ, ਕਿੰਨੀਆਂ ਵੈਕੈਂਸੀਜ਼ ਹੋਣਗੀਆਂ, ਐਲੀਜੀਬਿਲਟੀ ਕ੍ਰਾਈਟੇਰੀਆ ਬਾਰੇ ਵੀ ਤੁਹਾਨੂੰ ਦੱਸ ਦਿੰਨਾ ਕਿ ਬੀਐਡ ਐਂਡ ETT ਤੁਸੀਂ ਕੀਤੀ ਹੋਵੇ ਤੇ ਸੀਟੈਟ ਦਾ ਜਿਹੜਾ ਪੇਪਰ 1 ਅਤੇ ਪੇਪਰ 2 ਦੀ ਪ੍ਰੀਖਿਆ ਵੀ ਪਾਸ ਹੋਣੀ ਲਾਜ਼ਮੀ ਹੈ। ਜੇਕਰ ਤੁਸੀਂ ਬੀਐਡ ਦੀ ਪ੍ਰੀਖਿਆ ਪਾਸ ਕੀਤੀ ਹੋਈ ਹੈ ਐਂਡ ਸੀਟੈਟ the paper 2 ਪਾਸ ਕੀਤਾ ਹੋਇਆ, ਤਾਂ ਤੁਸੀਂ ਮਾਸਟਰ ਕਾਡਰ ਜਾਂ ਫਿਰ ਟੀਜੀਟੀ ਪੋਸਟਾਂ ਦੇ ਲਈ ਐਲੀਜੀਬਲ ਹੁੰਦੇ ਹੋ। ਅਦਰਵਾਈਜ਼ ਜੇਕਰ ਤੁਸੀਂ ETT ਕੀਤੀ ਹੋਈ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ ਤੇ ਸੀਟੈਟ ਦਾ ਪੇਪਰ 1 ਪਾਸ ਕੀਤਾ ਹੋਇਆ, ਫਿਰ ਤੁਸੀਂ ETT teacher ਬਣਨ ਦੇ ਲਈ ਐਲੀਜੀਬਲ ਹੁੰਦੇ ਹੋ। ਮਾਸਟਰ ਕਾਡਰ ਟੀਚਰ ਦੀ ਜਿਹੜੀ ਸੈਲਰੀ ਹੁੰਦੀ ਹੈ ਜੀ, ਚੰਡੀਗੜ੍ਹ ਦੇ ਸਰਕਾਰੀ ਸਕੂਲਾਂ ਦੇ ਵਿੱਚ ਸਟਾਰਟਿੰਗ ਦੀ ਸੈਲਰੀ ਦੀ ਮੈਂ ਗੱਲ ਕਰ ਰਿਹਾ, ਡਿਊਰਿੰਗ ਪ੍ਰੋਬੇਸ਼ਨ 44,900 ਹੁੰਦੀ ਹੈ ਤੇ ETT teacher ਦੀ ਜਿਹੜੀ ਸੈਲਰੀ ਹੁੰਦੀ ਹੈ ਜੀ, ਉਹ ਹੁੰਦੀ ਹੈ 35,400। ਸੋ ਆਪਣੇ ਕੋਲ ਇੱਕ ਨਿਊਜ਼ਪੇਪਰ ਦੀ ਕਟਿੰਗ ਹੈਗੀ ਆ, ਜਿਸ ਅਕੋਰਡਿੰਗ ਤੁਸੀਂ ਵੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਚੰਡੀਗੜ੍ਹ ਦੇ ਸਰਕਾਰੀ ਸਕੂਲਾਂ ਦੇ ਵਿੱਚ ਛੇਤੀ ਹੀ 250 ਜਿਹੜੇ ਟੀਚਰਸ ਨੇ ਜੀ, ਇਹਨਾਂ ਦੀ ਭਰਤੀ ਕੀਤੀ ਜਾ ਸਕਦੀ ਹੈ, ਜਿਹਦੇ ਵਿੱਚ JBT teacher ਜਿਹੜੇ ਹੋਣਗੇ ਜੀ 250 ਤੇ TGT teacher ਦੀ ਜਿਹੜੀ ਵੈਕੈਂਸੀਜ਼ ਹੈਗੀਆਂ ਨੇ ਜੀ, ਇਹ 100 ਵੇਖਣ ਨੂੰ ਮਿਲ ਸਕਦੀਆਂ ਨੇ। ਕਦੋਂ ਵੇਖਣ ਨੂੰ ਮਿਲ ਸਕਦੀਆਂ ਨੇ? ਜਦੋਂ 993 ਟੀਚਰ ਦੀ ਜਿਹੜੀ ਭਰਤੀ ਦਾ ਪ੍ਰੋਸੈਸ ਹੈਗਾ ਜੀ, ਕੰਪਲੀਟ ਨਹੀਂ ਹੋ ਜਾਂਦਾ। ਤੁਹਾਨੂੰ ਯਾਦ ਹੋਣਾ ਆ, ਇਸ ਤੋਂ ਪਹਿਲਾਂ JBT teacher ਦੀਆਂ 396 ਜਾਂ ਫਿਰ ਕਹਿ ਲਓ 400 ਪੋਸਟਾਂ ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਜੀ, ਉਹ ਜਾਰੀ ਕੀਤਾ ਗਿਆ ਸੀਗਾ। ਉਹਦਾ ਪ੍ਰੀ ਪੇਪਰ ਵੀ ਹੋ ਗਿਆ ਐਂਡ ਬਾਕੀ ਦਾ ਜਿਹੜਾ ਰਹਿ ਗਿਆ ਪ੍ਰੋਸੈਸ, ਉਹ ਕੰਪਲੀਟ ਕਰਨ ਤੋਂ ਬਾਅਦ ਐਂਡ TGT ਦੀਆਂ ਜਿਹੜੀਆਂ ਪੋਸਟਾਂ ਸੀਗੀਆਂ, ਸਪੈਸ਼ਲ ਐਜੂਕੇਟਰ ਜਾਂ ਫਿਰ PGT teacher ਦੀਆਂ ਜਿੰਨੀਆਂ ਵੀ ਵੈਕੈਂਸੀ ਸੀਗੀਆਂ, ਜਿਹੜੀਆਂ ਕਿ ਪਹਿਲਾਂ ਆਈਆਂ ਸੀਗੀਆਂ, ਜਦੋਂ ਉਹ ਸਾਰਾ ਪ੍ਰੋਸੈਸ ਕੰਪਲੀਟ ਹੋ ਗਿਆ, ਅਗਸਤ ਮਹੀਨੇ ਤੱਕ ਇਹਨਾਂ ਦੀ ਜੁਆਇਨਿੰਗ ਹੋ ਗਈ, ਉਸ ਤੋਂ ਬਾਅਦ ਤੁਹਾਨੂੰ ਇਹ ਜਿਹੜੀਆਂ ਵੈਕੈਂਸੀਜ਼ ਨੇ ਜੀ, ਇਹ ਵੇਖਣ ਨੂੰ ਮਿਲ ਸਕਦੀਆਂ ਨੇ। ਤੇ ਨਾਲ ਨਾਲ ਤੁਸੀਂ ਕੁਝ ਖਾਸ ਗੱਲਾਂ ਦਾ ਧਿਆਨ ਰੱਖ ਸਕਦੇ ਹੋ। ਜਿਨ੍ਹਾਂ ਸਾਥੀਆਂ ਨੇ ਸੀਟੈਟ ਦੀ ਪ੍ਰੀਖਿਆ ਪਾਸ ਨਹੀਂ ਕੀਤੀ, ਦਸੰਬਰ ਵਾਲੀ ਪ੍ਰੀਖਿਆ ਜਿਹੜੀ ਹੋਣੀ ਹੈ ਜੀ ਸੀਟੈਟ ਦੀ ਪ੍ਰੀਖਿਆ, ਉਹ ਤੁਸੀਂ ਪਾਸ ਕਰਕੇ ਰੱਖ ਲਵੋ। ਹੋ ਸਕਦਾ ਇਹਨਾਂ ਵੈਕੈਂਸੀਜ਼ ਦੇ ਵਿੱਚ ਤੁਹਾਨੂੰ ਐਲੀਜੀਬਲ ਕਰ ਦਿੱਤਾ ਜਾਵੇ ਐਂਡ ਇਨ ਫਿਊਚਰ ਤੁਹਾਨੂੰ ਜਦੋਂ ਵੀ ਪੋਰਟਲ ਓਪਨ ਹੋਏਗਾ ਜੀ, ਆਨਲਾਈਨ ਫਾਰਮ ਫਿਲ ਕਰਨ ਦਾ ਮੌਕਾ ਵੀ ਮਿਲ ਸਕਦਾ ਹੈ। ਸੋ ਮੇਨ ਜਿਹੜੀ ਗੱਲ ਹੈਗੀ ਹੈ ਜੀ ਕਿ ਜਿਹੜੀ ਤੁਸੀਂ ਆਪਦੀ ਤਿਆਰੀ ਹੈਗੀ ਹੈ, ਇੱਕ ਤਾਂ ਤੁਸੀਂ ਸਿਲੇਬਸ ਵੇਖ ਲਿਓ ਕਿ ਤੁਹਾਡੇ ਸਿਲੇਬਸ ਐਗਜ਼ਾਮ ਦੀ ਜੇਕਰ ਮੈਂ ਗੱਲ ਕਰਾਂ ਕਿ ਜਿਹੜਾ ਐਗਜ਼ਾਮ ਇਹਨਾਂ ਵੱਲੋਂ ਕੰਡਕਟ ਕਰਵਾਇਆ ਜਾਣਾ ਹੈ, ਤੁਸੀਂ ਉਸ ਐਗਜ਼ਾਮ ਦਾ ਜਿਹੜਾ ਸਿਲੇਬਸ ਹੈਗਾ ਜੀ, ਉਹ ਵੇਖ ਲਓ ਐਂਡ ਉਸ ਅਕੋਰਡਿੰਗ ਆਪਦੀ ਤਿਆਰੀ ਤੁਸੀਂ ਪੂਰੀ ਕਰ ਲਵੋ, ਕਿਉਂਕਿ ਪੰਜਾਬ ਦੇ ਮੁਕਾਬਲੇ ਚੰਡੀਗੜ੍ਹ ਵਿੱਚ ਜਿਹੜਾ ਪੇਪਰ ਕੰਡਕਟ ਕਰਵਾਇਆ ਜਾਂਦਾ, ਜਿਹੜਾ ਕਿ ਕਾਮਨ ਐਂਟਰੈਂਸ ਟੈਸਟ ਜਾਂ ਫਿਰ ਇੱਕ ਕਾਮਨ ਪੇਪਰ ਵੀ ਇਹਨਾਂ ਵੱਲੋਂ ਲਿਆ ਜਾਂਦਾ ਜਾਂ ਫਿਰ ਤੁਹਾਡਾ ਸਬਜੈਕਟ ਪੇਪਰ ਵੀ ਨਾਲ ਲਿਆ ਜਾਂਦਾ ਆ। ਸੋ ਤੁਸੀਂ ਉਹ ਸਾਰਾ ਸਿਲੇਬਸ ਵੇਖ ਲਓ, ਉਸ ਅਕੋਰਡਿੰਗ ਤਿਆਰੀ ਕਰ ਲਵੋ, ਕਿਉਂਕਿ ਬਾਅਦ ਵਿੱਚ ਇਹਨਾਂ ਚੀਜ਼ਾਂ ਨੂੰ ਪੜ੍ਹਨ ਦਾ ਟਾਈਮ ਨਹੀਂ ਮਿਲਦਾ। ਇਹਨਾਂ ਦਾ ਸਿਲੇਬਸ ਵੀ ਕਾਫੀ ਜ਼ਿਆਦਾ ਤੁਹਾਨੂੰ ਵੇਖਣ ਨੂੰ ਮਿਲਦਾ ਹੈ। ਬਾਕੀ ਇਹ ਸੀਗੀ ਅੱਜ ਦੀ ਆਪਣੀ ਛੋਟੀ ਜੀ ਅਪਡੇਟ। ਇਹਨਾਂ ਵੀਡੀਓਜ਼ ਦੇ ਥਰੂ ਆਪਾਂ ਆਪਦੇ ਆਪ ਨੂੰ ਪ੍ਰਿਪੇਅਰ ਕਰ ਸਕਦੇ ਹਾਂ ਫਿਊਚਰ ਦੇ ਐਗਜ਼ਾਮਸ ਦੇ ਲਈ। ਜੇਕਰ ਤੁਸੀਂ ਇਹਨਾਂ ਐਗਜ਼ਾਮਸ ਦੀ ਤਿਆਰੀ ਵਧੀਆ ਤਰੀਕੇ ਨਾਲ ਕਰ ਲੈਂਦੇ ਹੋ, ਤਾਂ ਜਿਹੜੀਆਂ ਦਿੱਲੀ ਵਿੱਚ ਕੋਈ ਵੈਕੈਂਸੀ ਆਊਗੀ ਜਾਂ ਫਿਰ ਨਵੋਦਿਆ ਵਿਦਿਆਲਿਆ ਦੇ ਵਿੱਚ, ਕੇਂਦਰੀ ਵਿਦਿਆਲਿਆ ਦੇ ਵਿੱਚ, ਆਰਮੀ ਪਬਲਿਕ ਸਕੂਲ ਦੇ ਵਿੱਚ ਜਾਂ ਫਿਰ Eklavya Model Residential School, ਜਿਹੜੇ ਕਿ ਸੈਂਟਰ ਦੇ ਸਕੂਲ ਹੁੰਦੇ ਨੇ ਜੀ, ਉਹਨਾਂ ਦੀ ਤਿਆਰੀ ਵੀ ਆਟੋਮੈਟਿਕਲੀ ਹੋ ਜਾਣੀ ਆ, ਕਿਉਂਕਿ ਇਹਨਾਂ ਸਾਰੀਆਂ ਪ੍ਰੀਖਿਆਵਾਂ ਦਾ ਜਿਹੜਾ ਸਿਲੇਬਸ ਹੈਗਾ ਜੀ, ਲਗਭਗ ਲਗਭਗ ਸੇਮ ਹੀ ਹੁੰਦਾ ਹੈ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ, ਕਿਉਂਕਿ ਅਸੀਂ ਐਜੂਕੇਸ਼ਨ ਤੋਂ ਰਿਲੇਟਡ, ਸਿੱਖਿਆ ਵਿਭਾਗ ਤੋਂ ਰਿਲੇਟਡ ਕੋਈ ਵੀ ਅਪਡੇਟ ਆਉਂਦੀ ਆ, ਉਹਦੀ ਜਾਣਕਾਰੀ ਟਾਈਮ ਟੂ ਟਾਈਮ ਦਿੰਦੇ ਰਹਿੰਦੇ ਆ। So thank you so much for watching. God bless you all.